ਤਰਨਤਾਰਨ ਵਿਧਾਨ ਸਭਾ ਸੀਟ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਮਗਰੋਂ ਖਾਲੀ ਹੋ ਗਈ ਸੀ, ਜਿਸ ਤੋਂ ਬਾਅਦ ਉਪ ਚੋਣ ਵਿੱਚ ਇੱਕ ਲੱਖ ਬਾਨਵੇਂ ਹਜ਼ਾਰ ਅੱਠ ਸੌ ਅਠੱਤੀ ਵੋਟਰ ਪੰਦਰਾਂ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰ ਰਹੇ ਨੇ। ਦੋ ਸੌ ਬਾਈ ਪੋਲਿੰਗ ਸਟੇਸ਼ਨਾਂ ਤੇ ਲਗਾਤਾਰ ਹੈ ਜਿਹੜੀ VOTING ਚੱਲ ਰਹੀ ਹੈ। ਸਵੇਰੇ ਸੱਤ ਵਜੇ ਤੋਂ ਸ਼ਾਮ ਛੇ ਵਜੇ ਤੱਕ VOTING ਹੈ ਜਿਹੜੀ ਚੱਲੇਗੀ ਅਤੇ VOTING ਲਗਾਤਾਰ ਜਾਰੀ ਹੈ। ਜੇਕਰ ਗੱਲ ਕਰੀਏ ਸਵੇਰੇ ਗਿਆਰਾਂ ਵਜੇ ਤੱਕ ਤਾਂ ਉਪ ਚੋਣਾਂ ਵਿੱਚ ਵੋਟਰਾਂ ਦੀ ਗਿਣਤੀ ਤੇਈ ਦਸ਼ਮਲਵ ਜ਼ੀਰੋ ਪੰਜ ਫੀਸਦੀ ਤੱਕ ਪਹੁੰਚ ਗਈ ਹੈ। ਅਕਾਲੀ ਦਲ ਨੇ ਪੰਜਾਬ ਸਰਕਾਰ ਤੇ ਧਾਂਦਲੀ ਦਾ ਦੋਸ਼ ਲਾਇਆ ਹੈ। ਅਕਾਲੀ ਦਲ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਤਰਨਤਾਰਨ ਉਪ ਚੋਣ ਦੌਰਾਨ ਧਾਂਦਲੀ ਦਾ ਦੋਸ਼ ਲਗਾਇਆ ਹੈ। ਸੋ ਦੱਸ ਦਈਏ ਕਿ ਤਰਨਤਾਰਨ ਸੀਟ ਤੇ ਮੁੱਖ ਮੁਕਾਬਲਾ ਸ਼੍ਰੋਮਣੀ ਅਕਾਲੀ ਦਲ ਦੀ ਸੁਖਵਿੰਦਰ ਕੌਰ, ਭਾਰਤੀ ਜਨਤਾ ਪਾਰਟੀ ਦੇ ਹਰਜੀਤ ਸਿੰਘ ਸੰਧੂ, ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਅਤੇ ਕਾਂਗਰਸ ਦੇ ਕਰਨਵੀਰ ਸਿੰਘ ਵਿਚਕਾਰ ਹੈ। ਇਸ ਤੋਂ ਇਲਾਵਾ ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਵੀ ਵੱਡਾ ਉਲਟਫੇਰ ਕਰ ਸਕਦੇ ਨੇ। ਸੋ ਤਰਨਤਾਰਨ ਸੀਟ ਤੇ ਪੰਥਕ ਵੋਟ ਵੀ ਮਹੱਤਵਪੂਰਨ ਭੂਮਿਕਾ ਨਿਭਾਏਗੀ। ਜ਼ਿਲ੍ਹਾ ਚੋਣ ਅਧਿਕਾਰੀ ਰਾਹੁਲ ਨੇ ਦੱਸਿਆ ਕਿ E V M strong room International College of Nursing Piddi ਵਿਖੇ ਸਥਾਪਿਤ ਕੀਤਾ ਗਿਆ। ਵੋਟਾਂ ਦੀ ਗਿਣਤੀ ਚੌਦਾਂ ਨਵੰਬਰ ਨੂੰ ਉੱਥੇ ਹੋਵੇਗੀ। ਤਰਨਤਾਰਨ ਸੀਟ ਤੇ ਕੁੱਲ ਵੋਟਰਾਂ ਦੀ ਗਿਣਤੀ ਇੱਕ ਲੱਖ ਬਾਨਵੇਂ ਹਜ਼ਾਰ ਅੱਠ ਸੌ ਅਠੱਤੀ ਹੈ। ਇਸ ਵਿੱਚ ਇੱਕ ਲੱਖ ਨੌ ਸੌ ਤੇਤੀ ਪੁਰਸ਼ ਵੋਟਰ, ਇਕਿਆਨਵੇਂ ਹਜ਼ਾਰ ਅੱਠ ਸੌ ਸਤਾਨਵੇਂ ਮਹਿਲਾ ਵੋਟਰ, ਅੱਠ ਟਰਾਂਸਜੈਂਡਰ ਵੋਟਰ ਸ਼ਾਮਲ ਨੇ। Bureau report, Ludhiana live.
ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਪਹਿਲੇ ਤਾਂ ਸਾਰੇ ਕੈਂਡੀਡੇਟਸ ਨੂੰ ਮੈਂ ਬੈਸਟ ਆਫ ਲੱਕ ਕਹਾਂਗਾ ਜੀ, ਤੇ ਬੜੀ ਵਧੀਆ ਕੈਂਪੇਨ ਰਹੀ ਹੈ ਜੀ, ਪੀਸਫੁਲ ਰਹੀ ਹੈ ਜੀ, ਤੇ ਉਮੀਦ ਕਰਦੇ ਹਾਂ ਕਿ ਕਾਂਗਰਸ ਪਾਰਟੀ ਜਿੱਤੂਗੀ।
ਜਿਹੜੇ ਵੋਟਰਸ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਇੱਕ ਵੋਟ ਹੀ ਸਾਡੇ ਕੋਲ ਐਸਾ ਅਧਿਕਾਰ ਹੈ ਜਿਹੜਾ ਕਿ ਅ, ਸਾਨੂੰ ਇੱਕ ਤਾਕਤ ਦਿੰਦਾ ਹੈ ਲੋਕਤੰਤਰ ਦੇ ਵਿੱਚ ਆਪਣਾ ਨੁਮਾਇੰਦਾ ਚੁਣਨ ਦਾ।
ਬਿਲਕੁਲ ਜੀ, ਵੋਟਰਸ ਨੂੰ ਇਹੀ ਅਪੀਲ ਕਰਾਂਗਾ ਕਿ ਆਪਣੀ ਵੋਟ ਦਾ ਹੱਕ ਦਾ ਇਸਤੇਮਾਲ ਜ਼ਰੂਰ ਕਰੋ ਤੇ ਸਹੀ ਕੈਂਡੀਡੇਟ, ਸਹੀ ਪਾਰਟੀ ਨੂੰ ਚੁ- ਚੁਣ ਕੇ ਅੱਗੇ ਲੈ ਕੇ ਆਉਣਾ ਚਾਹੀਦਾ ਜੀ।
ਤਰਨਤਾਰਨ ਵੈਸੇ ਬਹੁਤ ਸੈਂਸਿਟਿਵ ਇਲਾਕਾ ਹੈਗਾ। ਬੀਤੀ ਰਾਤ ਦਿੱਲੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਲਾਲ ਕਿਲੇ ਦੇ ਕੋਲ ਹਮਲਾ ਹੋਇਆ, ਉਸ ਤੋਂ ਬਾਅਦ ਤਰਨਤਾਰਨ ਦੀ ਵੀ ਸੁਰੱਖਿਆ ਵਧਾ ਦਿੱਤੀ ਗਈ ਹੈ। ਕਿਵੇਂ ਦੇਖਦੇ ਹੋ ਕਾਰਨ?
ਕੋਈ ਵੀ ਵਾਇਲੈਂਸ ਮਾੜੀ ਹੈ ਜੀ, ਇਹੀ ਕਹਾਂਗਾ ਜੀ।
ਤੇ ਆਪਣਾ ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਹੋ ਹੋਰ ਕਈ ਪਾਰਟੀਆਂ ਨੇ?
ਸਰਕਾਰ ਨਾਲ ਹੀ ਹੁੰਦਾ ਜੀ।
ਤੇ ਜਿਹੜੀ ਨਵੀਂ ਪਾਰਟੀਆਂ ਅੱਜ ਕੱਲ੍ਹ ਆਈਆਂ ਨੇ, ਰਵਾਇਤ ਦੇ ਵਿੱਚ ਚੱਲ ਰਹੀਆਂ ਨੇ, ਮਨਦੀਪ ਹੁਣੀ ਵੀ ਖੜੇ ਨੇ ਵਾਰਿਸ ਪੰਜਾਬ ਤੋਂ।
ਨਹੀਂ ਜੀ, ਉਹ ਉਹ ਵੇਵ ਹੁਣ ਉਹ ਵੇਵ ਨਹੀਂ ਜੀ, ਲੋਕੀ ਸਿਆਣੇ ਆ। ਤੁਸੀਂ ਕਿੰਨੀ ਵਾਰੀ ਅ, ਪੰਥ ਦੇ ਨਾਮ ਤੇ, ਮੈਂ ਪਹਿਲੇ ਵੀ ਕਿੰਨੀ ਵਾਰੀ ਇੰਟਰਵਿਊ 'ਚ ਕਹਿ ਚੁੱਕਿਆ, ਪੰਥ ਤੇ ਅ, ਰਾਜਨੀਤੀ ਨੂੰ ਮਿਕਸ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡਾ ਪੰਥ ਉੱਚਾ ਤੇ ਸੁੱਚਾ, ਉਹਨੂੰ ਉੱਚਾ ਸੁੱਚਾ ਰਹਿ ਲੈਣ ਦਿਓ।
ਤੁਸੀਂ ਅੱਜ ਸਵੇਰੇ ਸਵੇਰੇ ਆ ਕੇ ਵੋਟ ਪਾ ਲਈ ਹੈ, ਸਾਰਾ ਦਿਨ ਦਾ ਸ਼ਡਿਊਲ ਕੀ ਰਹੂਗਾ
ਬੁੱਟ ਸਾਹਿਬ, ਕੀ ਔਂਕੜਾਂ ਕੀ ਆਈਆਂ ਨੇ?
ਮੈਮ, ਬਾਕੀ ਬੂਥ ਤੇ ਵੀ ਜਾਣਾ।
ਤੁਹਾਡਾ?
ਮੈਮ, ਔਂਕੜਾਂ ਸਰ ਕੀ ਆਈਆਂ ਨੇ? ਅ, ਜੋ ਤੁਸੀਂ ਇਹ ਚੁਣਾਵ ਪ੍ਰਚਾਰ ਕੀਤਾ, ਕੋਈ ਔਕੜਾਂ ਆਈਆਂ? ਥੋੜਾ ਸ਼ੇਅਰ ਕਰਨਾ ਚਾਹੋ ਤੁਹਾਡਾ ਐਕਸਪੀਰੀਅੰਸ।
ਨਹੀਂ ਸਰ, ਕੋਈ ਔਂਕੜ ਨਹੀਂ ਆਈ, ਐਵੇਂ ਕੋਈ ਔਂਕੜ ਨਹੀਂ ਆਈ ਜੀ।
ਠੀਕ ਹੈ।
ਬੜਾ ਵਧੀਆ, ਬੜਾ ਵਧੀਆ ਜੀ, ਪੀਸਫੁਲ, ਬੜਾ ਵਧੀਆ ਐਕਸਪੀਰੀਅੰਸ ਹੈ।
ਐਕਸਪੀਰੀਅੰਸ ਕਿਦਾਂ ਦਾ ਰਿਹਾ ਤੁਹਾਡਾ ਫਸਟ? ਸਾਰੀ ਪਾਰਟੀ ਨੇ ਸਪੋਰਟ ਕੀਤਾ ਜੀ ਤੁਹਾਡਾ?
ਸਾਰਿਆਂ ਨੇ, ਸਾਰੀ ਹਾਈ ਕਮਾਂਡ ਦਾ ਦਿਲੋਂ ਧੰਨਵਾਦ ਕਰਦਾ।
ਠੀਕ ਹੈ।
ਸਾਰਿਆਂ ਨੇ ਬੜੀ ਮਿਹਨਤ ਕੀਤੀ ਜੀ।
ਠੀਕ ਹੈ ਜੀ।